Punjab ਦੇ ਵਿੱਚ ਜਿੱਥੇ ਨਗਰ ਨਿਗਮ ਇਲੈਕਸ਼ਨ ਨੂੰ ਅਨਾਉਂਸ ਹੋਈਆਂ ਸੀ, ਉੱਥੇ ਅੱਜ VOTING ਪੈਣੀ ਸ਼ੁਰੂ ਹੋ ਚੁੱਕੀ ਹੈ। ਸਵੇਰੇ 7 ਵਜੇ ਤੋਂ ਜਿਹੜੇ ਵੋਟਰ ਆਣੇ ਸ਼ੁਰੂ ਹੋ ਚੁੱਕੇ ਨੇ, ਬੂਥ ਵੀ ਲੱਗੇ ਹੋਏ ਨੇ। ਪਹਿਲੇ ਮੈਂ ਬੂਥ ਤੁਹਾਨੂੰ ਵਿਖਾਲ ਦੇਣਾ। ਪਹਿਲੇ ਕਾਂਗਰਸ ਦਾ ਜਿਹੜਾ ਬੂਥ ਹੈ ਉਹ ਲੱਗਿਆ ਹੋਇਆ, ਪ੍ਰਦੀਪ ਸਿੰਘ ਪੈਰੀ ਜਿਹੜੇ ਵਾਰਡ ਨੰਬਰ 38 ਤੋਂ ਖੜੇ ਹੋਏ ਨੇ, ਉਹ ਇਹ ਜਿਹੜਾ ਬੂਥ ਹੈ ਉਹ ਲੱਗ ਗਿਆ। ਇੱਥੇ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇਸ ਜਿਹੜਾ ਬੂਥ ਹੈ ਉਹ ਲੱਗਿਆ ਹੋਇਆ, ਪਰ ਟਾਵੇਂ ਟਾਵੇਂ ਜਿਹੜੇ ਲੋਕ ਆਣੇ ਸ਼ੁਰੂ ਹੋ ਗਏ ਨੇ। ਉੱਥੇ ਹੀ ਦੂਸਰੀ ਤਰਫ ਜਿਹੜਾ ਹੈਗਾ ਆਮ ਆਦਮੀ ਪਾਰਟੀ ਦਾ ਜਿਹੜਾ ਬੂਥ ਹੈ ਉਹ ਲੱਗਿਆ ਹੋਇਆ ਨਜ਼ਰ ਆ ਰਿਹਾ। ਤਸਵੀਰ ਦੇਖ ਰਹੇ ਹੋ ਕਿ ਉੱਥੇ ਗਹਿਮਾ ਗਹਿਮੀ ਸ਼ੁਰੂ ਹੋ ਗਈ ਹੈ, ਲੋਕ ਜਿਹੜੇ ਕਾਫੀ ਜ਼ਿਆਦਾ ਉੱਥੇ ਆ ਰਹੇ ਨੇ ਤੇ ਜਿਹੜੇ ਵਰਕਰ ਨੇ ਉਹ ਕਾਫੀ ਜ਼ਿਆਦਾ ਮੌਜੂਦ ਨੇ, ਇੱਥੇ ਖੜੇ ਹੋਏ ਨਜ਼ਰ ਆ ਰਹੇ ਨੇ। ਤੇ VOTING ਨੂੰ ਲੈ ਕੇ ਸਵੇਰੇ 7 ਵਜੇ ਜਿਹੜੀ ਪ੍ਰਕਿਰਿਆ ਸ਼ੁਰੂ ਕਰ ਦਿੱਤੀ ਗਈ ਹੈ ਤੇ ਵੋਟਾਂ ਪਾਉਣ ਵਾਸਤੇ ਲੋਕ ਜਿਹੜੇ ਇੱਥੇ ਪਹੁੰਚਣ ਲੱਗ ਗਏ ਨੇ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਨਾਲ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਜਿਹੜੇ ਕੈਂਡੀਡੇਟ ਨੇ ਉਹ ਵੀ ਖੁਦ ਮੌਜੂਦ ਨੇ ਇੱਥੇ ਤੇ ਲੋਕਾਂ ਨੂੰ ਉਹ ਜਿਹੜੇ ਹੈਗੇ ਉਤਸ਼ਾਹ ਕਰ ਰਹੇ ਨੇ। ਇਹ ਜਿਹੜੇ ਵਰਕਰ ਨੇ ਨਾਲ ਖੜੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਦੇਖ ਰਹੇ ਹੋ, ਲੋਕਾਂ ਦੀ ਵੋਟਾਂ ਜਿਹੜੀਆਂ ਹੈਗੇ ਲੱਭ ਰਹੇ ਨੇ। ਹਰਪਾਲ ਜੁਨੇਜਾ ਜਿਹੜੇ ਵਾਰਡ ਨੰਬਰ 38 ਤੋਂ ਕੈਂਡੀਡੇਟ ਨੇ ਸਾਡੇ ਨਾਲ। ਹਰਪਾਲ ਜੀ, ਸਵੇਰੇ 7 ਵਜੇ ਤੋਂ VOTING ਸ਼ੁਰੂ ਹੋ ਗਈ ਹੈ, ਕਾਂਗਰਸ ਦਾ ਬੂਥ ਜ਼ਰੂਰ ਲੱਗਿਆ ਪਰ ਖਾਲੀ ਨਜ਼ਰ ਆ ਰਿਹਾ ਤੇ ਤੁਹਾਡੇ ਬੂਥ ਤੇ ਜਿਹੜੇ ਹੈਗੇ ਗਹਿਮਾ ਗਹਿਮੀ ਸਭ ਤੋਂ ਜ਼ਿਆਦਾ ਹੋਈ।
ਦੇਖੋ ਤੁਸੀਂ ਕਿਸ ਤਰੀਕੇ ਨਾਲ ਸਾਡੀਆਂ ਮਾਵਾਂ ਭੈਣਾਂ ਵੋਟਾਂ ਲਈ ਐਨ ਲਾਈਨਾਂ 'ਚ ਲੱਗ ਕੇ ਇੱਥੇ ਆਉਣ ਲੱਗ ਗਈਆਂ। ਇੱਕ ਅਲੱਗ ਤਰ੍ਹਾਂ ਦਾ ਉਤਸ਼ਾਹ ਮੈਨੂੰ ਮੇਰੇ ਵਾਰਡ 'ਚ ਦੇਖਣ ਨੂੰ ਮਿਲ ਰਿਹਾ ਔਰ ਬੜੀ ਖੁਸ਼ੀ ਹੁੰਦੀ ਹੈ ਜਦ ਤੁਸੀਂ ਪੁਰਾਣੇ ਕੰਮ ਕੀਤੇ ਹੋਣ ਤਾਂ ਲੋਕ ਉਹ ਕੰਮ ਤੇ ਮੋਹਰ ਲਾਉਣ ਲਈ ਲਾਈਨਾਂ 'ਚ ਲੱਗ ਕੇ ਵੋਟ ਪਾਉਣ ਆ ਰਹੇ ਨੇ। ਔਰ ਮੇਰੇ ਵਾਰਡ ਦੇ ਲੋਕ ਖਾਸ ਕਰਕੇ ਉਹ ਹਮੇਸ਼ਾ ਹੀ ਇਹ ਕੋਸ਼ਿਸ਼ ਕਰਦੇ ਨੇ ਵੀ ਇਹਦੇ ਤੇ ਥਾਪੜਾ ਰੱਖੀਏ, ਕਿਉਂਕਿ ਮੈਂ ਦਿਨ ਰਾਤ ਲੋਕਾਂ ਦੇ ਵਿੱਚ ਰਹਿਣ ਵਾਲਾ ਬੰਦਾ, ਪਰ ਮੈਨੂੰ ਖੁਸ਼ੀ ਹੁੰਦੀ ਹੁੰਦੀ ਹੈ ਲੋਕ ਕੋਈ ਕੰਮ ਕਹਿੰਦੇ ਨੇ ਤੇ ਮੈਂ ਕੰਮ ਕਰਕੇ ਮਨ ਖੁਸ਼ ਹੁੰਦਾ।
ਸੋਸ਼ਲ ਵਰਕਰ ਤੋਂ ਕੰਮ ਸ਼ੁਰੂ ਕੀਤਾ ਸੀ, ਫਾਦਰ ਸਾਹਿਬ ਵੀ ਸੋਸ਼ਲ ਵਰਕ ਦਾ ਕੰਮ ਕਰਦੇ ਸੀ, ਫਿਰ ਅਕਾਲੀ ਦਲ ਦੇ ਵਿੱਚ ਐਮਐਲਏ ਦੀ, ਐਮਪੀ ਦੀ ਟਿਕਟ ਤੋਂ ਟਿਕਟ ਸੀਟ ਲੜੀ, ਫਿਰ ਹੁਣ ਦੁਬਾਰਾ ਫਿਰ ਕੌਂਸਲਰ ਤੋਂ ਦੁਬਾਰਾ ਇੱਕ ਸ਼ੁਰੂਆਤ, ਪਰ ਨਵੀਂ ਪਾਰਟੀ ਤੋਂ ਹੀ ਸ਼ੁਰੂਆਤ ਕਰ ਦਿੱਤੀ ਤੇ ਲੋਕ ਹੁੰਗਾਰਾ ਪਿਆਰ ਦੇ ਰਹੇ ਨੇ।
30 ਸਾਲ ਸ਼੍ਰੋਮਣੀ ਅਕਾਲੀ ਦਲ ਚਲਾਏ ਨੇ, ਤਕਰੀਬਨ 90 'ਚ ਮੈਂ ਸ਼ੁਰੂ ਕਰਤਾ ਸੀਗਾ ਆਪਦਾ ਪੋਲੀਟੀਕਲ ਸਫ਼ਰ। ਹੁਣ ਜਦ ਪਾਰਟੀ ਨਵੀਂ ਚ ਆ ਗਏ, ਤਕਰੀਬਨ ਸਵਾ ਕੁ ਸਾਲ ਹੋ ਗਿਆ ਮੈਨੂੰ ਆਮ ਆਦਮੀ ਪਾਰਟੀ ਜੁਆਇਨ ਕੀਤਿਆਂ ਨੂੰ ਤੇ ਔਰ ਮੈਂ ਬੜਾ ਖੁਸ਼ ਹਾਂ। ਅਰਵਿੰਦ ਕੇਜਰੀਵਾਲ ਜੀ ਦਾ ਧੰਨਵਾਦ ਕਰਦਾ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਧੰਨਵਾਦ ਕਰਦਾ, ਸੰਦੀਪ ਪਾਠਕ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਮੈਨੂੰ ਟਿਕਟ ਦੇ ਕੇ 38 ਨੰਬਰ ਵਾਰਡ ਚੋਂ ਕੈਂਡੀਡੇਟ ਬਣਾਇਆ। ਔਰ ਜਿਹੜਾ ਇਹ ਏਰੀਆ ਹੈ ਖਾਲੀ ਮੇਰਾ ਇੱਕ ਭਾਈਚਾਰਕ ਸਾਂਝ ਬੜੀ ਬਣੀ ਹੋਈ ਹੈ। ਪਹਿਲਾਂ ਮੇਰੇ ਪਿਤਾ ਜੀ ਇਹਨਾਂ ਦੀ ਸੇਵਾ ਕਰਦੇ ਰਹੇ, ਮੁੜ ਕੇ ਮੈਂ, ਮੁੜ ਕੇ ਗਾਂਹ ਮੇਰਾ ਬੇਟਾ ਵੀ ਇਸੇ ਕੰਮ ਲੱਗਿਆ ਹੋਇਆ। ਸੋ ਲੋਕ ਖੁਸ਼ ਹੁੰਦੇ ਨੇ ਦੇਖ ਕੇ ਵੀ ਇਹ ਸੇਵਾ ਕਰਨ ਵਾਲਾ ਪਰਿਵਾਰ ਹੈ, ਵੀ ਇਹਨਾਂ ਨੂੰ ਹਮੇਸ਼ਾ ਹੌਸਲਾ ਦੇ ਕੇ ਰੱਖੀਏ।
ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਰਹਿ ਗਏ ਨੇ ਜਿਹੜੇ ਕਰਨ ਵਾਲੇ ਨੇ, ਕਿਉਂਕਿ ਕਾਫੀ ਜ਼ਿਆਦਾ ਕੰਮ ਤੁਸੀਂ ਕਰਵਾ ਚੁੱਕੇ ਹੋ, ਕਿਉਂਕਿ ਵਾਰਡ ਦੇ ਵਿੱਚ ਹੀ ਵਿਚਰਦੇ ਰਹਿੰਦੇ ਹੋ ਲਗਾਤਾਰ ਹੀ।
ਤੁਸੀਂ ਹੁਣ ਜਿਹੜਾ ਵੋਟਰ ਆ ਰਿਹਾ ਇਹਨਾਂ ਨੂੰ ਪੁੱਛੋਗੇ ਵੀ ਕਿਸ ਗੱਲ ਲਈ ਤੁਸੀਂ ਹਰਪਾਲ ਜੀ ਨੂੰ ਵੋਟ ਪਾਉਣਾ ਚਾਹੁੰਦੇ ਹੋ, ਤਾਂ ਉਹ ਤੁਹਾਨੂੰ ਦੱਸਣਗੇ ਵੀ ਜਦ 2012 ਚ ਹਰਪਾਲ ਐਮਸੀ ਬਣਿਆ ਸੀ ਤਾਂ ਤਕਰੀਬਨ ਸਾਰੇ ਏਰੀਏ ਦੀਆਂ ਸੜਕਾਂ ਬਣਾਤੀਆਂ ਸੀ ਮੈਂ।
ਤੇ ਅੱਜ ਸਾਰੀਆਂ ਹੀ ਸੜਕਾਂ ਦੇ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਵੀ ਦੇਖ ਕੇ ਤਰਸ ਵੀ ਆਉਂਦਾ। ਔਰ ਪ੍ਰਾਇਓਰਟੀ ਰਹੂਗੀ ਇਹਨਾਂ ਸਾਰਿਆਂ ਦੇ, ਜਿਹੜਾ ਸੜਕਾਂ ਦਾ ਕੰਮ ਹੋ ਗਿਆ, ਵਾਟਰ ਦਾ ਹੋ ਗਿਆ, ਸੀਵਰੇਜ ਦਾ ਹੋ ਗਿਆ, ਲਾਈਟਾਂ, ਪਹਿਲ ਦੇ ਆਧਾਰ ਤੇ 2-3 ਮਹੀਨਿਆਂ 'ਚ ਮੈਂ ਸਾਰਾ ਕੰਪਲੀਟ ਕਰਦਾ।
ਕਈ ਜਗ੍ਹਾ ਤੇ ਹੁਣ ਸਵੇਰੇ ਹੀ ਤੜਕੇ ਹੀ ਲੜਾਈ ਝਗੜਾ ਸ਼ੁਰੂ ਹੋ ਗਿਆ। ਗੁੜ ਮੰਡੀ ਦੇ ਵਿੱਚ ਦੇਖਿਆ ਜਾਏ ਇੱਟਾਂ ਰੋੜੇ ਚੱਲਣੇ ਸ਼ੁਰੂ ਹੋ ਗਏ ਨੇ। ਕੀ ਲੱਗ ਰਿਹਾ ਕਿ ਮਾਹੌਲ ਖਰਾਬ ਵੀ ਹੋ ਸਕਦਾ ਕੁਛ?
ਦੇਖੋ, ਮੇਰੇ ਇੱਥੇ ਕਾਂਗਰਸ ਦੇ ਪੈਰੀ ਮਾਨ ਜੀ ਖੜੇ ਨੇ, ਮੈਨੂੰ ਲੱਗਦਾ ਬੜੇ ਵੈਲ ਐਜੂਕੇਟਿਡ ਤੇ ਬੜੇ ਵਧੀਆ। ਸਾਡੀਆਂ ਹੁਣ ਘੱਟੋ ਘੱਟ ਨਹੀਂ ਅੱਧਾ ਘੰਟਾ ਤਾਂ ਅਸੀਂ ਆਪਸ 'ਚ ਗੱਲਾਂ ਕਰੀ ਗਏ ਹਾਂ ਵੀ ਫਿਊਚਰ ਪੋਲਿਟਿਕਸ ਕੀ ਹੋਣੀ ਚਾਹੀਦੀ ਹੈ, ਇੰਡੀਆ ਦੀ ਪੋਲਿਟਿਕਸ ਕਿਸ ਵੱਲ ਪਾਸੇ ਚੱਲ ਰਹੀ ਹੈ, ਪੰਜਾਬ ਦੀ ਪੋਲਿਟਿਕਸ ਦਾ ਕੀ ਅੱਗੇ ਫਿਊਚਰ ਹੈ, ਕਿਸ ਤਰੀਕੇ ਨਾਲ ਚੱਲੂਗੀ। ਮਤਲਬ ਇਹ ਮੈਂ ਨਹੀਂ ਸਮਝਦਾ ਇਹ ਲੜਾਈ ਲੜੂਈ 'ਚ ਕੁਛ ਪਿਆ ਹੁੰਦਾ। ਜੇ ਲੋਕ ਤੁਹਾਨੂੰ ਪਿਆਰ ਕਰਦੇ ਨੇ, ਤੁਹਾਨੂੰ ਵੋਟ ਪਾ ਜਾਣਗੇ। ਸੋ ਬੜੀ ਖੁਸ਼ੀ ਹੁੰਦੀ ਆ ਅਸੀਂ ਰਲ ਕੇ, ਜਿਵੇਂ ਬੜਾ ਯੰਗ ਮੁੰਡਾ ਪੈਰੀ ਮਾਨ ਸਾਹਿਬ ਜਿਹੜਾ ਮੇਰੇ ਖਿਲਾਫ ਖੜ੍ਹਾ ਕਾਂਗਰਸ ਦਾ ਕੈਂਡੀਡੇਟ ਹੈ, ਤੇ ਬੜੇ ਪਿਆਰ ਨਾਲ ਚੱਲ ਰਿਹਾ ਕੰਮ। ਤੁਸੀਂ ਉਹਨਾਂ ਨੂੰ ਵੀ ਪੁੱਛੋਗੇ, ਉਹ ਵੀ ਦੱਸਣਗੇ ਵੀ ਬੜਾ ਪੀਸਫੁਲ ਇਲੈਕਸ਼ਨ ਚੱਲ ਰਿਹਾ।
ਤਾਂ ਬਿਲਕੁਲ ਇੱਕ ਸੋਸ਼ਲ ਵਰਕ ਤੋਂ ਕੰਮ ਸ਼ੁਰੂ ਕੀਤਾ ਸੀ ਤੇ ਅੱਜ ਜਿਹੜੇ ਹੈਗੇ ਐਮਐਲਏ ਐਮਪੀ ਤੋਂ ਬਾਅਦ ਇੱਕ ਵਾਰ ਕੌਂਸਲਰ ਦੀ ਚੋਣਾਂ ਨੂੰ ਲੈ ਕੇ ਫਿਰ ਇੱਕ ਵਾਰ ਤੋਂ ਦੁਬਾਰਾ ਤਿਆਰੀ ਕਰ ਰਹੀ ਹੈ। ਲੋਕ ਇੱਥੇ ਪਹੁੰਚੇ ਹੋਏ ਨੇ, ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪੁੱਛ ਲੈਣੇ ਲੋਕਲ। ਵੀਰ ਜੀ, ਇਸੇ ਵਾਰਡ ਦੇ ਹੀ ਰਹਿਣ ਵਾਲੇ ਹੋ?
ਜੀ ਜੀ ਜੀ।
ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਹਰਪਾਲ ਜੁਨੇਜਾ ਇੱਕ ਪਾਸੇ ਤੇ ਇੱਕ ਪਾਸੇ ਪੈਰੀ ਮਾਨ, ਕੀ ਲੱਗ ਰਿਹਾ ਕਿ ਕਿਸ ਤਰ੍ਹਾਂ ਨਾਲ ਕੰਮ ਕਰਾਉਣ ਵਾਲਾ ਬੰਦਾ ਹੈ ਕਿ ਸੋਸ਼ਲ ਵਰਕ ਤੋਂ ਇੱਕ ਕੰਮ ਸ਼ੁਰੂ ਕੀਤਾ ਸੀ?
ਜੀ, ਹਰਪਾਲ ਜੀ ਹਮੇਸ਼ਾ ਹੀ ਸਾਰਿਆਂ ਦੇ ਕੰਮ ਕਰਦੇ ਰਹੇ ਆ। ਤੁਸੀਂ ਇਲਾਕੇ 'ਚ ਕਿਤੇ ਮਰਜ਼ੀ ਚਲੇ ਜਾਓ, ਹਰਪਾਲ ਜੀ ਅੱਜ ਤੱਕ ਸਾਰਿਆਂ ਦੇ ਨਾਲ ਖੜਦੇ ਰਹੇ ਹੈ ਔਰ 100% ਕੀ 200% ਸ਼ੋਰ ਹੈ ਕਿ ਹਰਪਾਲ ਜੀ ਹੀ ਜਿੱਤਣਗੇ ਔਰ ਮੇਅਰ ਵੀ ਬਣਨਗੇ। ਸਾਨੂੰ ਇਸ ਚੀਜ਼ ਦਾ ਬੜਾ ਭਰੋਸਾ ਹੈ ਕਿਉਂਕਿ ਸਾਰਿਆਂ ਨਾਲ ਖੜਦੇ ਰਹੇ ਹੈ ਸ਼ੁਰੂ ਤੋਂ ਨਿਸਵਾਰਥ।
ਸਵੇਰੇ ਹੀ ਅੱਜ ਵੋਟਾਂ ਸ਼ੁਰੂ ਕਰਤੀਆਂ, ਠੰਡ ਵੀ ਬੜੀ ਪੈ ਰਹੀ ਹੈ ਤੇ ਸਵੇਰੇ
ਪਾਣੀ ਹੈ ਜੀ, ਸਾਨੂੰ ਸ਼ੌਂਕ ਹੈ ਜੀ, ਜੇ ਅਸੀਂ ਨਹੀਂ ਅੱਗੇ ਆਵਾਂਗੇ ਫਿਰ ਠੀਕ ਹੈ ਨਾ ਜੀ, ਤਾਂ ਅਸੀਂ ਖੜੇ ਵੀ ਹਾਂ ਵੀ ਸਾਡੇ ਜਿਹੜੇ ਬਜ਼ੁਰਗ ਹੈ ਉਹ ਵੀ ਆਉਣ, ਵੋਟਾਂ ਪਾ ਕੇ ਜਾਣ, ਨਹੀਂ ਤਾਂ ਆਮ ਤੌਰ ਤੇ ਅੱਧੇ
ਮਤਲਬ ਕਿ ਵਾਰਡ ਦੇ ਵਾਸੀ ਖੁਸ਼ ਨੇ ਕਿ ਹਰਪਾਲ ਜੁਨੇਜਾ ਖੜੇ ਨੇ, ਕੰਮ ਕਾਰ।
ਹਾਂਜੀ, ਖੁਸ਼ ਨੇ ਜੀ, ਬਹੁਤ ਖੁਸ਼ ਨੇ ਜੀ ਵੀ ਸਾਡਾ ਭਰਾ ਖੜਾ ਹੈ ਉਹ ਸਾਡੇ ਕੰਮ ਕਰਦਾ ਰਿਹਾ ਸ਼ੁਰੂ ਤੋਂ ਹਮੇਸ਼ਾ, ਅੱਗੇ ਨੂੰ ਵੀ ਕਰਨਗੇ, ਬਹੁਤ ਭਰੋਸਾ ਇਸ ਚੀਜ਼ ਦਾ ਸਾਨੂੰ।
ਤਾਂ ਬਿਲਕੁਲ ਜਿਹੜੇ ਵਾਰਡ ਵਾਸੀ ਨੇ ਉਹ ਵੀ ਇੱਥੇ ਪਹੁੰਚੇ ਹੋਏ, ਤੁਸੀਂ ਤਸਵੀਰਾਂ ਦੇਖ ਰਹੇ ਹੋ। ਬਾਪੂ ਜੀ, ਵੋਟ ਪਾਉਣ ਵਾਸਤੇ ਆਏ ਹੋ, ਹਰਪਾਲ ਜੁਨੇਜਾ ਇੱਕ ਪਾਸੇ ਪੈਰੀ ਮਾਨ, ਕੀ ਲੱਗ ਰਿਹਾ ਕਿ ਵੋਟਾਂ ਕਿਹੜਾ ਜਿੱਤ ਸਕਦਾ ਇੱਥੋਂ?
ਇਹ ਅਸੀਂ ਥੋੜ੍ਹੀ ਦੱਸਦੇ ਕੌਣ ਜਿੱਤ ਸਕਦਾ ਹੈ। ਇਹ ਸਾਡਾ ਫਰਜ਼ ਆਪਣੀ ਵੋਟ ਪਾਣੀ, ਨਾ ਕਿ ਇਹ ਦੱਸਣਾ ਕਿ ਕੌਣ ਜਿੱਤ ਸਕਦਾ ਹੈ।
ਤੁਹਾਨੂੰ ਤੇ ਹੋਏਗਾ ਕਿ ਕਿਹੜਾ ਕੰਮ ਕਰਾ ਸਕਦਾ, ਵਧੀਆ ਕੰਮ ਕਰਾਏਗਾ।
ਦੇਖੋ, ਜਿਹੜਾ ਖੜਾ ਹੋ ਗਿਆ ਕੰਮ ਕਰਾਏਗਾ ਹੀ ਕਰਾਏਗਾ, ਕੋਈ ਵੀ ਹੋਵੇ। ਬਾਕੀ ਜਿਹੜਾ ਇਹ ਪਰਿਵਾਰ ਹੈ, ਜੁਨੇਜਾ ਪਰਿਵਾਰ ਹੈ, ਥੋੜ੍ਹਾ ਜਿਹਾ ਲੋਕਾਂ ਨੂੰ ਡੈਡੀਕੇਟਡ ਹੈ, ਹੋਰ ਕੀ ਹੈ।
ਸਵੇਰੇ ਠੰਡ ਹੈ, ਸਵੇਰੇ ਸਵੇਰੇ ਹੀ ਸਵੇਰੇ ਵੋਟ ਪਾਉਣ ਵਾਸਤੇ ਸਵੇਰੇ ਸਵੇਰੇ ਕਹਿੰਦੇ ਕਿ ਫ੍ਰੀ ਹੋ ਜਾਏ ਸਵੇਰੇ ਸਵੇਰੇ।
ਹਾਂਜੀ ਹਾਂ ਸਰ, ਔਰ ਆਪਣੇ ਵੋਟ ਦਾ ਇਸਤੇਮਾਲ ਤਾਂ ਕਰਨਾ ਚਾਹੀਦਾ ਹੈ, ਇਹ ਤਾਂ ਰਾਈਟ ਹੈ, ਕਰਨਾ ਚਾਹੀਦਾ ਹੈ, ਕਨਸਟੀਟਿਊਸ਼ਨਲ ਰਾਈਟ ਹੈ, ਜ਼ਰੂਰ ਕਰਨਾ ਚਾਹੀਦਾ, ਸਭ ਨੂੰ ਆਉਣਾ ਚਾਹੀਦਾ ਹੈ ਵੋਟ ਪਾਉਣ ਵਾਸਤੇ।
ਗੁਰਦੁਆਰਾ ਸਾਹਿਬ ਤੋਂ ਆ ਰਹੇ।
ਤਾਂ ਬਿਲਕੁਲ ਸਵੇਰੇ ਸਵੇਰੇ ਜੇ ਬਜ਼ੁਰਗ ਜਿਹੜੇ ਨੇ ਪਹੁੰਚੇ ਨੇ ਗੁਰਦੁਆਰਾ ਸਾਹਿਬ, ਮੱਥਾ ਟੇਕਣ ਜ਼ਰੂਰ ਆਏ, ਨਾਲ ਨਾਲ ਕਹਿ ਰਹੇ ਨੇ ਕਿ ਵੋਟ ਵੀ ਅਸੀਂ ਅੱਗੇ ਭੁਗਤਾ ਦਈਏ ਸਵੇਰੇ ਸਵੇਰੇ। ਤੇ ਹਰਪਾਲ ਜੁਨੇਜਾ ਜਿਹੜੇ ਸੋਸ਼ਲ ਵਰਕ ਤੋਂ ਕੰਮ ਕਰਦੇ ਨੇ, ਨਾਲ ਹੀ ਉਹਨਾਂ ਨੂੰ ਬੜਾ ਪਿਆਰ ਲੋਕ ਜਿਹੜੇ ਦੇ ਰਹੇ ਨੇ ਤੇ ਉਹਨਾਂ ਦੀ ਜਿੱਤ ਜਿਹੜੀ ਹੈਗੀ ਪੱਕੀ ਯਕੀਨੀ ਬਣਾਈ ਜਾ ਰਹੀ ਹੈ। ਪਟਿਆਲਾ ਤੋਂ ਕੈਮਰਾਮੈਨ ਗੁਰਪ੍ਰੀਤ ਦੇ ਨਾਲ ਕੁਲਵਿੰਦਰ ਕੁਮਾਰ ਦੀ ਰਿਪੋਰਟ।